ਧੰਨ ਵਾਹਿਗੁਰੂ ਜੀਓ। ਕਬੀਰ ਤਰਵਰ ਰੂਪੀ ਰਾਮ ਹੈ, ਫਲ ਰੂਪੀ ਬੈਰਾਗ। ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਬਾਦ ਵਿਬਾਦ। ਕਬੀਰ ਐਸਾ ਬੀਜ ਬੋਇ, ਬਾਰਹ ਮਾਸ ਫਲੰਤ। ਸੀਤਲ ਛਾਇਆ ਗਹਿਰ ਫਲ, ਪੰਖੀ ਕੇਲ ਕਰੰਤ। ਕਬੀਰ ਦਾਤਾ ਤਰਵਰ ਦਇਆ ਫਲ, ਉਪਕਾਰੀ ਜੀਵੰਤ। ਪੰਖੀ ਚੱਲੇ ਦਿਸਾਵਰੀ, ਬਿਰਖਾ ਸੁਫਲ ਫਲੰਤ। ਪੰਖੀ ਚੱਲੇ ਦਿਸਾਵਰੀ, ਬਿਰਖਾ ਸੁਫਲ ਫਲੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰੂ ਜੀ ਦੀ ਸੋਹਬਤ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਰੂਪ ਵਿੱਚ ਗੁਰੂ ਮਹਾਰਾਜ ਦੇ ਪਾਵਨ ਹਜ਼ੂਰ ਜੁੜ ਬੈਠਣ ਦਾ ਸੁਭਾਗ ਸਮਾਂ ਆਪਾਂ ਸਭਨਾਂ ਨੂੰ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦੇ ਪਾਠ, Gurbani ਦੇ kirtan ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਹੀ ਪ੍ਰੇਮ ਸਤਿਕਾਰ ਸਹਿਤ ਸਰਵਣ ਕੀਤੇ ਹਨ। ਹਜ਼ੂਰ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਵਿੱਚੋਂ ਭਗਤ ਕਬੀਰ ਸਾਹਿਬ ਜੀ ਦੇ ਪਾਵਨ ਸ਼ਲੋਕ ਪਾਠ ਦੇ ਰੂਪ ਵਿੱਚ ਆਪ ਜੀ ਨੇ ਸੁਣੇ ਨੇ।
ਗਰਮੀ ਦੀ ਰੁੱਤ ਹੋਵੇ, ਧੁੱਪ ਦੇ ਨਾਲ, ਗਰਮੀ ਦੇ ਨਾਲ ਇੱਕ ਮੁਸਾਫਰ ਬੇਹਾਲ ਇੱਕ ਰੁੱਖ ਦਾ ਆਸਰਾ ਤੱਕਦਾ ਹੈ। ਇੱਕ ਫਲਦਾਰ ਅੰਬ ਦੇ ਬਰੋਟੇ ਥੱਲੇ, ਰੁੱਖ ਦੇ ਥੱਲੇ ਜਾ ਕੇ ਉਹ ਛਾਂ ਨੂੰ ਮਾਣਦਾ ਹੈ ਤੇ ਜਿੱਥੇ ਉਹ ਆਪਣੇ ਸਰੀਰ ਨੂੰ ਤਪਸ਼ ਤੋਂ ਬਚਾਉਂਦਾ ਹੈ, ਜਿੱਥੇ ਉਸ ਰੁੱਖ ਦੀ ਠੰਡੀ ਛਾਂ ਮਾਣਦਾ ਹੈ, ਉੱਥੇ ਉੱਥੋਂ ਮਿੱਠਾ ਫਲ ਵੀ ਉਸ ਨੂੰ ਕਈ ਵਾਰ ਖਾਣ ਵਾਸਤੇ ਮਿਲਦਾ ਹੈ। ਇਵੇਂ ਸਰੀਰ ਦੀ ਥਕਾਵ ਥਕਾਵਟ ਵੀ ਦੂਰ ਹੁੰਦੀ ਏ, ਤਪਸ਼ ਤੋਂ ਵੀ ਬਚਦਾ ਹੈ ਅਤੇ ਖਾਣ ਵਾਸਤੇ ਜਿਸ ਵੇਲੇ ਮਿੱਠਾ ਫਲ ਹਾਸਲ ਹੋਇਆ ਤੇ ਉਸ ਦੀ ਭੁੱਖ ਵੀ ਜਾਂਦੀ ਰਹੀ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਅਸੀਂ ਸਾਰੇ ਹੀ ਮਨੁੱਖ ਇਸ ਜੀਵਨ ਦੇ ਵਿੱਚ ਸਫ਼ਰ ਕਰ ਰਹੇ ਹਾਂ, ਸੰਸਾਰ ਦੇ ਵਿੱਚ ਇੱਕ ਮੁਸਾਫਰ ਦੀ ਤਰ੍ਹਾਂ ਹਾਂ। ਅਸੀਂ ਆਪਣੇ ਜੰਜਾਲਾਂ ਦੇ ਵਿੱਚ ਪੂਰੀ ਤਰ੍ਹਾਂ ਥੱਕੇ ਵੀ ਹੋਏ ਹਾਂ ਤੇ ਹੰਬੇ ਵੀ ਹੋਏ ਹਾਂ। ਸਾਡੇ ਮਨ ਨੂੰ ਕਿਧਰੇ ਵੀ ਟਿਕਾ ਨਹੀਂ ਮਿਲ ਰਿਹਾ, ਸੈਟਿਸਫੈਕਸ਼ਨ ਨਹੀਂ ਮਿਲ ਰਹੀ, ਸਬਰ ਨਹੀਂ ਮਿਲ ਰਿਹਾ। ਇਹ ਥੱਕਿਆ ਤੇ ਹੰਬਿਆ ਹੋਇਆ ਮਨ ਇਹਨਾਂ ਜੰਜਾਲਾਂ ਦੇ ਵਿੱਚ ਭਟਕ ਰਿਹਾ ਹੈ। ਇੱਕ ਔਗਣ ਇੱਕ ਵਾਸ਼ਨਾ ਨੂੰ ਛੱਡਦਾ ਹੈ, ਦੂਜੀ ਵਾਸ਼ਨਾ ਪੂਰੀ ਕਰਕੇ ਉਹਦੇ ਚੋਂ ਸੁੱਖ ਲੱਭਦਾ ਹੈ, ਤੀਜੇ ਵੱਲ ਭਟਕਦਾ ਹੈ, ਚੌਥੇ ਵੱਲ ਭਟਕਦਾ ਹੈ, ਥਿਰ ਨਹੀਂ ਰਹਿੰਦਾ, ਟਿਕਦਾ ਨਹੀਂ। ਜੀਵਨ ਦੇ ਇਸ ਸਫ਼ਰ ਦੇ ਵਿੱਚ ਵਿਕਾਰਾਂ ਦੀ ਤਪਸ਼ ਹੈ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜਗਤ ਗੁਰੂ ਗੁਰੂ ਨਾਨਕ ਮਹਾਰਾਜ ਨੇ ਕਿਹਾ, ਮਨੁੱਖੀ ਹਿਰਦਾ ਸਦਾ ਹੀ ਕਿਸੇ ਨਾ ਕਿਸੇ ਵਿਕਾਰ ਦੇ ਪ੍ਰਭਾਵ ਥੱਲੇ ਸੜਦਾ, ਜਲਦਾ ਔਰ ਤਪਦਾ ਰਹਿੰਦਾ ਹੈ। ਕਦੇ ਇਸ ਨੂੰ ਕ੍ਰੋਧ ਦੀ ਅਗਨੀ ਸਾੜਦੀ ਹੈ, ਕਦੇ ਕਾਮ ਦੀ ਅਗਨੀ ਵਿੱਚ ਸੜਦਾ ਹੈ, ਕਦੇ ਈਰਖਾ ਤੇ ਦਵੈਸ਼ ਵਿੱਚ ਸੜਦਾ ਹੈ, ਕਦੇ ਨਫ਼ਰਤ ਭਾਵ ਦਾ ਸ਼ਿਕਾਰ ਹੁੰਦਾ ਹੈ। ਅੰਦਰ ਸ਼ਾਂਤੀ, ਅੰਦਰ ਟਿਕਾ ਨਹੀਂ ਇਹਨਾਂ ਔਗਣਾਂ ਦੀ ਵਜ੍ਹਾ ਕਰਕੇ। ਕਦੇ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਹੈ। ਇਸ ਤਪਸ਼ ਤੋਂ ਬਚਣ ਵਾਸਤੇ ਇਹ ਕੋਈ ਉਪਾਅ ਵੀ ਨਹੀਂ ਲੱਭਦਾ ਤੇ ਇਹਨੂੰ ਕੋਈ ਸੁੱਝਦਾ ਵੀ ਨਹੀਂ ਵੀ ਕਿਹੜੀ ਜਗ੍ਹਾ ਹੈ ਜਿੱਥੇ ਜਾ ਕੇ ਮੇਰੇ ਅੰਦਰ ਦੀ ਇਹ ਤਪਸ਼ ਮਿਟੇ, ਮਨ ਨੂੰ ਸਕੂਨ ਆਏ, ਚੈਨ ਆਏ। ਫਿਰ ਆਤਮਿਕ ਭੁੱਖ ਨਾਲ ਬੇਹਾਲ ਹੈ, ਅਸਲ ਖੁਰਾਕ ਇਸ ਨੂੰ ਮਿਲ ਨਹੀਂ ਰਹੀ, ਅਸਲ ਭੋਜਨ ਇਸ ਨੂੰ ਪ੍ਰਾਪਤ ਨਹੀਂ ਹੋ ਰਿਹਾ। ਇਹ ਤਿੰਨਾਂ ਹੀ ਦੋਸ਼ਾਂ ਦੇ ਵਿੱਚ ਇਹ ਘਿਰਿਆ ਹੋਇਆ, ਥਕਾਵਟ ਵੀ ਹੈ, ਤਪਸ਼ ਵੀ ਹੈ ਤੇ ਭੁੱਖ ਵੀ ਹੈ।
ਕਬੀਰ ਜੀ ਮਹਾਰਾਜ ਇਸ ਭੁੱਲੇ ਭਟਕੇ ਮੁਸਾਫਰ ਨੂੰ, ਇਸ ਹੰਬੇ ਤੇ ਥੱਕੇ ਮੁਸਾਫਰ ਨੂੰ, ਇਸ ਸੜਦੇ ਬਲਦੇ ਜੀਵਨ ਵਾਲੇ ਮੁਸਾਫਰ ਨੂੰ, ਇਸ ਭੁੱਖੇ ਔਰ ਵਿਆਕੁਲ ਮੁਸਾਫਰ ਨੂੰ ਇੱਕ ਰਸਤਾ ਦੱਸਦੇ ਨੇ, ਇੱਕ ਮੰਜ਼ਿਲ ਦੱਸਦੇ ਨੇ। ਉਹ ਕੀ ਹੈ? ਕਬੀਰ ਜੀ ਕਹਿੰਦੇ ਨੇ, ਕਬੀਰ ਤਰਵਰ ਰੂਪੀ ਰਾਮ ਹੈ। ਤਰਵਰ ਦਾ ਮਤਲਬ ਹੁੰਦਾ ਹੈ ਸੋਹਣਾ ਦਰਖਤ, ਸੋਹਣਾ ਬੂਟਾ, ਜਿਸ ਕੋਲ ਫਲ ਵੀ ਹਨ, ਜਿਸ ਕੋਲ ਛਾਂ ਵੀ ਹੈ, ਜਿਸ ਦਾ ਫੈਲਾਓ ਵੀ ਚੰਗਾ ਹੈ, ਉਸ ਨੂੰ ਸੋਹਣਾ ਦਰੁੱਖ, ਸੋਹਣਾ ਦਰਖਤ ਕਿਹਾ ਜਾਂਦਾ ਹੈ। ਪਰਮੇਸ਼ਰ ਦਾ ਨਾਮ ਬੜਾ ਸੋਹਣਾ ਦਰਖਤ ਹੈ, ਬੜਾ ਸੋਹਣਾ ਰੁੱਖ ਹੈ। ਫਿਰ ਕਹਿੰਦੇ ਹਨ ਫਲ ਰੂਪੀ ਬੈਰਾਗ, ਰੱਬ ਦੇ ਨਾਮ ਰੂਪੀ ਇਸ ਰੁੱਖ ਨੂੰ ਵੈਰਾਗ ਦਾ ਫਲ ਲੱਗਦਾ। ਵੈਰਾਗ ਦਾ ਅਰਥ ਕੀ ਹੈ? ਉਪਰਾਮ ਹੋਣਾ। ਵਿਕਾਰ ਮਿੱਠੇ ਲੱਗਦੇ ਹਨ, ਵਿਕਾਰ ਚੰਗੇ ਲੱਗਦੇ ਹਨ, ਵਿਕਾਰ ਪੋਂਹਦੇ ਹਨ, ਵਿਕਾਰ ਭਾਉਂਦੇ ਹਨ, ਵਿਕਾਰ ਮਨ ਨੂੰ ਸਹੀ ਲੱਗਦੇ ਹਨ। ਜਿਸ ਦਿਨ ਇਸ ਗਲਤ ਪਾਸੇ ਤੋਂ ਮਨ ਉੱਪਰ ਉੱਠ ਗਿਆ, ਮਨ ਨੇ ਇਹਨਾਂ ਨੂੰ ਤਿਆਗ ਦਿੱਤਾ, ਉਸ ਨੂੰ ਵੈਰਾਗ ਕਹਿੰਦੇ ਨੇ। ਵੈਰਾਗ ਦਾ ਅਰਥ ਹੈ ਜਿਸ ਵੇਲੇ ਮਨ ਵਿਕਾਰਾਂ ਦੇ ਪ੍ਰਭਾਵ ਨੂੰ, ਔਗਣਾਂ ਨੂੰ ਚੰਗਾ ਜਾਣਨਾ ਛੱਡ ਦੇਗਾ, ਇਹਨਾਂ ਤੋਂ ਉੱਪਰ ਉੱਠ ਜਾਏਗਾ, ਇਹਨਾਂ ਨੂੰ ਮੰਨਣ ਦਾ ਯਤਨ ਨਹੀਂ ਕਰੇਗਾ। ਜਿਸ ਦਿਨ ਪਤਾ ਲੱਗ ਜਾਏ ਕਿ ਜ਼ਹਿਰ ਹੈ, ਇਹਦਾ ਸਵਾਦ ਆਉਣੋਂ ਹਟ ਜਾਏ, ਇਸ ਨਾਲ ਅਟੈਚਮੈਂਟ ਘਟ ਜਾਏ, ਇਸ ਨਾਲ ਪ੍ਰੇਮ ਘਟ ਜਾਏ, ਬੁਰੇ ਪਾਸੇ ਦਾ ਪ੍ਰੇਮ ਘਟ ਜਾਏ ਜਿਸ ਦਿਨ, ਉਸ ਨੂੰ ਵੈਰਾਗ ਦਾ ਗੁਣ ਕਹਿੰਦੇ ਨੇ ਧਰਮ ਦੇ ਖੇਤਰ ਵਿੱਚ। ਆਮ ਰੂਪ ਵਿੱਚ ਆਪਾਂ ਵੈਰਾਗ ਨੂੰ ਕਹਿ ਦਿੰਦੇ ਵੀ ਬੰਦੇ ਦੀ ਅੱਖ ਛਲਕ ਆਈ, ਕੋਈ ਐਸਾ ਭਾਵ ਮਨ ਵਿੱਚ ਆਇਆ, ਭਾਵੁਕ ਹੋ ਗਿਆ ਬੰਦਾ, ਉਹਨੂੰ ਵੈਰਾਗ ਕਹਿੰਦੇ। ਨਹੀਂ, ਵੈਰਾਗ ਦਾ ਅਰਥ ਹੈ ਕਿਸੇ ਚੀਜ਼ ਤੋਂ ਉਪਰਾਮ ਹੋ ਜਾਣਾ, ਕਿਸੇ ਚੀਜ਼ ਦਾ ਤਿਆਗ ਕਰ ਦੇਣਾ। ਤੇ ਕਿਹੜੀ ਚੀਜ਼ ਦਾ ਤਿਆਗ ਵੈਰਾਗ ਹੈ ਧਰਮ ਖੇਤਰ ਵਿੱਚ? ਬੁਰਾਈ ਦਾ, ਔਗਣ ਦਾ, ਮੰਦੇ ਵਿਹਾਰ ਦਾ, ਮੰਦੇ ਖਿਆਲਾਂ ਦਾ, ਮੰਦੇ ਵਿਚਾਰਾਂ ਦਾ। ਜਿਸ ਦਿਨ ਇਹਨਾਂ ਚੀਜ਼ਾਂ ਚੋਂ ਬੰਦਾ ਸਵਾਦ ਲੱਭਣੋਂ ਹਟ ਜਾਏ, ਹੁੰਦਾ ਤੇ ਚਸਕਾ ਹੀ ਹੈ ਨਾ। ਬੰਦਾ ਆਪਣੇ ਮਨ ਵਿੱਚ ਬੁਰਾ ਸੋਚਦਾ ਹੈ, ਕਿਸੇ ਪ੍ਰਤੀ ਵੀ ਸੋਚਦਾ ਹੈ, ਉਹਨੂੰ ਉਹਦੇ ਚੋਂ ਸਵਾਦ ਆਉਂਦਾ ਹੈ। ਉਹ ਆਪਣੇ ਦਿਮਾਗ ਵਿੱਚ ਕਹਾਣੀਆਂ ਬੁਣਦਾ ਹੈ, ਉਹ ਖਿਆਲੀ ਪੁਲਾਓ ਬਣਾਉਂਦਾ ਹੈ, ਉਹਦੇ ਵਿੱਚ ਹੀ ਉਹ ਜਿੱਤ ਹਾਰ ਦੇ ਨਿਰਣੇ, ਉਹਦੇ ਚੋਂ ਹੀ ਉਹ ਖਿਝ ਕੱਢਦਾ ਹੈ, ਉਹਦੇ ਚੋਂ ਹੀ ਉਹ ਸੈਟਿਸਫੈਕਸ਼ਨ ਖੋਜਦਾ ਹੈ। ਹੈ ਕੱਖ ਵੀ ਨਹੀਂ, ਪਰ ਆਪਣੇ ਦਿਮਾਗ ਨੂੰ ਪਲੀਤ ਕਰਦਾ ਹੈ, ਆਪਣੀ ਬੁੱਧੀ ਨੂੰ ਪਲੀਤ ਕਰਦਾ ਹੈ, ਆਪਣੇ ਅੰਦਰ ਉਹ ਜ਼ਹਿਰ ਬੀਜਦਾ ਹੈ, ਜਿਹੜਾ ਫਿਰ ਬਾਰ-ਬਾਰ ਉਸੇ ਨੂੰ ਹੀ ਤੰਗ ਕਰਦਾ ਹੈ।
ਕ੍ਰੋਧ ਵੀ ਇਸੇ ਤਰ੍ਹਾਂ ਹੀ ਹੈ। ਕ੍ਰੋਧ ਦੂਜੇ ਤੇ ਦੂਜੇ ਤੇ ਇਫੈਕਟ ਮਗਰੋਂ ਪਾਉਂਦਾ ਹੈ, ਪਰ ਜਿਹਦੇ ਸਰੀਰ 'ਚ ਆਇਆ ਉਹਦੇ ਤੇ ਪ੍ਰਭਾਵ ਪਹਿਲੋਂ ਪਾਉਂਦਾ ਹੈ। ਦੇਹੀ ਨੂੰ ਵੀ ਰੋਗੀ ਕਰਦਾ ਹੈ, ਮਨ ਨੂੰ ਵੀ ਰੋਗੀ ਕਰਦਾ ਹੈ। ਇਸੇ ਤਰ੍ਹਾਂ ਮੰਦਾ ਬੋਲਣ ਵਾਲਾ ਵਿਅਕਤੀ ਭਾਵੇਂ ਉਹ ਕਿਤੇ ਵੀ ਬੋਲੇ, ਉਹ ਮੰਦਾ ਬੋਲ ਪਹਿਲਾਂ ਉਹਦੀ ਸ਼ਖਸੀਅਤ ਨੂੰ ਘਟਾ ਦਿੰਦਾ ਹੈ, ਪਹਿਲਾਂ ਉਹਦੇ ਕਿਰਦਾਰ ਨੂੰ ਨੀਵਾਂ ਕਰਦਾ ਹੈ, ਫਿਰ ਦੂਜੇ ਦਾ ਪ੍ਰਭਾਵ ਪਏ ਜਾਂ ਨਾ ਪਏ ਉਹ ਬਾਅਦ ਦੀ ਖੇਡ ਹੈ। ਬੋਲਣ ਵਾਲਾ ਨੀਵਾਂ ਪਹਿਲੋਂ ਹੋ ਜਾਂਦਾ ਹੈ, ਸੁਣਨ ਵਾਲਾ ਜੇ ਪ੍ਰਭਾਵ ਕਬੂਲੇ ਤੇ ਫੇਰ ਹੈ, ਨਾ ਕਬੂਲੇ ਤੇ ਕੋਈ ਅਸਰ ਨਹੀਂ ਪੈਂਦਾ। ਸਤਿਗੁਰੂ ਮਹਾਰਾਜ ਇਸੇ ਕਰਕੇ ਕਹਿੰਦੇ ਨੇ, ਪਰਮੇਸ਼ਰ ਦਾ ਨਾਮ ਸੋਹਣਾ ਰੁੱਖ ਹੈ ਤੇ ਵੈਰਾਗ ਉਹਦਾ ਫਲ ਹੈ, ਛਾਇਆ ਰੂਪੀ ਸਾਧ ਹੈ ਤੇ ਸਤ ਸੰਗਤ ਉਹਦੀ ਛਾਂ ਹੈ। ਜੇ ਮਨੁੱਖ ਨੇ ਆਤਮਿਕ ਭੁੱਖ ਦੂਰ ਕਰਨੀ ਹੈ ਤੇ ਉਹ ਵੈਰਾਗ ਦਾ ਫਲ ਖਾਣ ਦਾ ਯਤਨ ਕਰੇ। ਜੇ ਉਹਨੇ ਤ੍ਰਿਪਤ ਹੋਣਾ ਤੇ ਵਾਸ਼ਨਾ ਛੱਡੇ, ਇਸ ਅੱਗ ਨੂੰ ਬੁਝਾਏ, ਇਸ ਅੱਗ ਵਿੱਚ ਲੱਕੜਾਂ ਨਾ ਸੁੱਟੇ, ਅੱਗ ਬੁਝ ਜਾਏਗੀ, ਭੁੱਖ ਮਿਟ ਜਾਏਗੀ, ਤ੍ਰਿਪਤੀ ਹੋ ਜਾਏਗੀ। ਤ੍ਰਿਪਤੀ ਝੂਠ ਵਿੱਚ ਨਹੀਂ ਹੈ, ਤ੍ਰਿਪਤੀ ਸੱਚ ਵਿੱਚ ਹੈ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਔਰ ਦੂਜੀ ਖੇਡ, ਜੇ ਮਨੁੱਖ ਨੇ ਆਸਰਾ ਲੱਭਣਾ ਹੈ, ਆਤਮਿਕ ਥਕਾਵਟ ਦੂਰ ਕਰਨੀ ਹੈ ਤੇ ਉਹ ਪਰਮੇਸ਼ਰ ਦੇ ਨਾਮ ਦਾ ਸਹਾਰਾ ਲਵੇ। ਤੇ ਤੀਜਾ ਬਚਨ ਹੈ, ਜੇ ਉਹਨੇ ਤਪਸ਼ ਤੋਂ ਬਚਣਾ ਹੈ, ਠੰਡ ਮੰਨਣੀ ਹੈ, ਛਾਂ ਮੰਨਣੀ ਹੈ ਤੇ ਸਤ ਸੰਗਤ ਵਿੱਚ ਆਏ। ਯਾਨੀ ਸਤ ਸੰਗਤ ਵਿੱਚ ਆਵੇ, ਪਰਮੇਸ਼ਰ ਦੇ ਨਾਮ ਦਾ ਸਹਾਰਾ ਲਵੇ, ਇਸ ਤਰ੍ਹਾਂ ਮਨ ਵਿੱਚ ਵੈਰਾਗ ਉਪਜੇਗਾ, ਜੀਵਨ ਸਫਲ ਹੋ ਜਾਏਗਾ। ਛਾਇਆ ਰੂਪੀ ਸਾਧ ਹੈ, ਸਤ ਸੰਗੀ ਬਣੇ। ਸਤ ਸੰਗਤ ਵਿੱਚ ਆਉਣਾ ਪਹਿਲਾ ਕਦਮ ਹੈ ਤੇ ਸਤ ਸੰਗੀ ਬਣਨਾ ਮੰਜ਼ਿਲ ਹੈ, ਪ੍ਰੋਸੈਸ। ਇਸ ਕੋਸ਼ਿਸ਼ ਵਿੱਚ ਲੱਗੇ ਕਿ ਮੈਂ ਸਤ ਸੰਗੀ ਬਣ ਜਾਵਾਂ। ਛਾਇਆ ਰੂਪੀ ਸਾਧ ਹੈ। ਜਿਨ ਤਜਿਆ ਬਾਦ ਵਿਵਾਦ, ਗੁਰੂ ਦੀ ਸੰਗਤ ਉਹ ਛਾਂ ਹੈ ਜਿਹੜੀ ਮਾਣ ਲਈ ਜਾਵੇ ਤੇ ਗੁਰੂ ਉਹ ਹੈ ਜਿਹਨੇ ਸਾਰੇ ਵਾਦ ਵਿਵਾਦ ਤਜ ਦਿੱਤੇ ਨੇ। ਭਾਵ ਜਿਸ ਨੇ ਮਾਇਆ ਦੇ ਝਮੇਲੇ, ਵਿਕਾਰਾਂ ਦਾ ਪ੍ਰਭਾਵ, ਔਗਣਾਂ ਨੂੰ ਮਿੱਠਾ ਕਰਕੇ ਜਾਣਨਾ, ਵਾਸ਼ਨਾਵਾਂ ਚੋਂ ਸੁੱਖ ਲੱਭਣਾ, ਇਹ ਸਭ ਝਮੇਲੇ ਨੇ। ਜਿਹਨੇ ਇਸ ਝਮੇਲਿਆਂ ਤੋਂ ਉੱਪਰ ਉੱਠ ਕੇ ਆਪ ਮੁਕਤ ਹੋ ਗਿਆ ਹੈ ਤੇ ਜਿਹੜਾ ਦੂਜੇ ਨੂੰ ਤਾਰਨ ਦੀ ਸਮਰੱਥਾ ਰੱਖਦਾ ਹੈ। ਜਗਤ ਗੁਰੂ ਗੁਰੂ ਨਾਨਕ ਮਹਾਰਾਜ ਇਹ ਚਿਤਵਦੇ ਹਨ। ਭਾਈ ਗੁਰਦਾਸ ਜੀ ਨੇ ਲਿਖਿਆ, ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ। ਸਾਰਾ ਜਗਤ ਗੁਰੂ ਨਾਨਕ ਮਹਾਰਾਜ ਨੂੰ ਲੱਗਿਆ ਵੀ ਸੜ ਔਰ ਬਲ ਰਿਹਾ ਹੈ, ਦੁੱਖ ਭੋਗ ਰਿਹਾ, ਤੇ ਦੁੱਖਾਂ ਦੇ ਕਈ ਕਾਰਨ ਨੇ।
ਭਾਈ ਗੁਰਦਾਸ ਇੱਥੋਂ ਤੱਕ ਵੀ ਲਿਖਦੇ ਨੇ, ਵਰਤਿਆ ਪਾਪ ਸਭਸ ਜਗ ਮਾਹੀ, ਸਾਰੇ ਜਗਤ ਵਿੱਚ ਹੀ ਪਾਪ ਦਾ ਵਰਤਾਰਾ, ਨਾ ਤੀਰਥ ਬਚਿਆ ਕੋਈ, ਨਾ ਧਰਮ ਸਥਾਨ ਬਚਿਆ, ਨਾ ਧਾਰਮਿਕ ਆਗੂ ਬਚੇ ਨੇ, ਕੋਈ ਨਹੀਂ ਬਚਿਆ। ਕਿਉਂਕਿ ਸਮੱਸਿਆਵਾਂ ਬਾਹਰ ਨਹੀਂ, ਸਮੱਸਿਆਵਾਂ ਬੰਦੇ ਦੇ ਅੰਦਰ ਨੇ। ਦੁੱਖਾਂ ਦੇ ਕਾਰਨ ਬੰਦੇ ਦੇ ਅੰਦਰ ਪਏ ਨੇ। ਪਰੇਸ਼ਾਨ ਹੋਣ ਦੇ ਰੀਜ਼ਨ ਜਿਹੜੇ ਨੇ ਉਹ ਸਾਡੇ ਸੁਰਤ ਵਿੱਚ ਨੇ, ਸਾਡੇ ਮਨ ਵਿੱਚ ਨੇ, ਬਾਹਰ ਕਿਤੇ ਨਹੀਂ ਪਏ। ਇਸ ਵਾਸਤੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸਿਆ। ਉਹਨਾਂ ਨੂੰ ਸਾਰਾ ਸੰਸਾਰ ਸੜਦਾ ਬਲਦਾ ਨਜ਼ਰ ਆਇਆ। ਦਇਆਵਾਨ ਨੇ ਮਹਾਰਾਜ, ਸਤਿਗੁਰੂ ਨੇ ਇਹਦਾ ਕਾਰਨ ਲੱਭਿਆ। ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਵੀ ਜਗਤ ਅਸਲ ਵਿੱਚ ਸੁਰਤ ਔਰ ਮਨ ਕਰਕੇ ਗੁਰ ਉਪਦੇਸ਼ ਨਾਲੋਂ ਟੁੱਟਿਆ ਹੋਇਆ ਹੈ। ਕਰਮਕਾਂਡ ਬਹੁਤ ਹੋ ਰਿਹਾ, ਤੀਰਥਾਂ ਦੇ ਉੱਤੇ ਲੋਕ ਦਾਨ ਕਰ ਰਹੇ ਨੇ, ਪੁੰਨ ਕਰ ਰਹੇ ਨੇ, ਸ਼ਾਸਤਰ ਪੜ੍ਹ ਰਹੇ ਨੇ, ਹੱਥ ਵਿਖਾ ਰਹੇ ਨੇ ਜੋਤਸ਼ੀਆਂ ਨੂੰ, ਬੜੇ ਬੜੇ ਤਰੀਕੇ ਉਦੋਂ ਵੀ ਚੱਲ, ਐਸੇ ਨਹੀਂ ਵੀ ਹੁਣ ਹੀ ਦੁਨੀਆ ਕਰਨ ਲੱਗੀ, ਉਦੋਂ ਉਦੋਂ ਵੀ ਕਰ ਰਹੀ ਸੀ। ਸੂਰਜ ਨੂੰ ਪਾਣੀ ਦੇ ਰਹੇ ਨੇ, ਯਾਤਰਾ ਕਰ ਰਹੇ ਨੇ, ਮੂਰਤੀਆਂ ਨੂੰ ਮੱਥੇ ਟੇਕ ਰਹੇ ਨੇ। ਇਹ ਥੋੜ੍ਹਾ ਵੀ ਅਸੀਂ ਪੈਦਾ ਹੋਏ ਤੇ ਅਸੀਂ ਕਰਨ ਲੱਗੇ ਨਹੀਂ, ਉਹ ਏਡੇ ਏਡੇ ਲੋਕ ਕਰਮਕਾਂਡ ਕਰਮਕਾਂਡੀ ਮੌਜੂਦ ਸਨ ਉਸ ਵੇਲੇ। ਤੇ ਮਹਾਰਾਜ ਉਹਨਾਂ ਨੂੰ ਵੀ ਦੱਸਣ ਗਏ ਵੀ ਤੁਹਾਡੇ ਦੁੱਖਾਂ ਦੀ ਨਿਵਰਤੀ ਇਹਨਾਂ ਕੰਮਾਂ ਨਾਲ ਨਹੀਂ ਹੋਣੀ। ਸਤਸੰਗੀ ਬਣੋ, ਸੱਚ ਨੂੰ ਅਪਣਾਓ, ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰੋ, ਵੈਰਾਗ ਧਾਰਨ ਕਰੋ, ਮਨ ਤੇ ਬਿਰਤੀ ਦਾ ਸ਼ੁੱਧੀਕਰਨ ਕਰੋ। ਇਹੀ ਇੱਕੋ ਇੱਕ ਹੱਲ ਔਰ ਤਰੀਕਾ ਹੈ, ਹੋਰ ਕੋਈ ਤਰੀਕਾ ਨਹੀਂ। ਮਨੁੱਖ ਦੀ ਸਮੱਸਿਆ ਇਹ ਹੈ ਵੀ ਇਹ ਜਿਵੇਂ ਬਾਜ਼ਾਰ ਚੋਂ ਆਰਟੀਫਿਸ਼ਲ ਜਾਂ ਇਉਂ ਕਹਿ ਲਓ ਬਣੀਆਂ ਬਣਾਈਆਂ ਚੀਜ਼ਾਂ ਖਰੀਦ ਲਿਆਉਂਦਾ ਹੈ ਨਾ, ਮਨੁੱਖ ਚਾਹੁੰਦਾ ਵੀ ਧਰਮ ਵੀ ਐਵੇਂ ਬਣਿਆ ਬਣਾਇਆ ਮਿਲ ਜਾਏ, ਕਮਾਉਣਾ ਨਾ ਪਵੇ, ਉਹਨੂੰ ਜੀਣਾ ਨਾ ਪਵੇ, ਉਹਦੀ ਸਿੱਖਿਆ ਨਾ ਲੈਣੀ ਪਏ, ਉਹਦੇ ਤੇ ਸਮਾਂ ਨਾ ਲਾਉਣਾ ਪਏ, ਬਸ ਮੈਨੂੰ ਇੱਦਾਂ ਹੀ ਕੋਈ ਗੁਰਮੁਖ ਕਹਿ ਜਾਏ ਤੇ ਮੈਂ ਗੁਰਮੁਖ ਬਣ ਜਾਵਾਂ। ਮਨੁੱਖ ਸਸਤੇ ਸੌਦੇ ਚਾਹੁੰਦਾ, ਜਦੋਂ ਕਿ ਇਹ ਤਾਂ ਰਾਹ ਹੀ ਇਹ ਹੈ, ਮਨ ਦੇ ਰਾਮ ਲੀਆ ਹੈ ਮੋਲ, ਇਹ ਤਾਂ ਕਮਾਈ ਦਾ ਮਾਰਗ ਹੈ। ਲੋਕ ਹੀ ਆਪਾਂ ਹੀ ਇੱਕ ਦੂਜੇ ਨੂੰ ਸਾਰੇ ਸਲਾਹੀ ਜਾਈਏ, ਉਹਦੇ ਨਾਲ ਸਾਡੀ ਹਉ ਦੀ ਪੂਰਤੀ ਹੀ ਹੁੰਦੀ ਹੈ। ਜਦੋਂ ਅਸੀਂ ਗੁਰੂ ਸ਼ਬਦ ਦਾ ਅਭਿਆਸ ਖੁਦ ਕਰਦੇ ਹਾਂ ਤੇ ਸਾਨੂੰ ਆਪਣੇ ਅੰਦਰ ਝਾਕਣ ਦਾ ਸਬੱਬ ਬਣਦਾ ਹੈ, ਮੌਕਾ ਬਣਦਾ ਹੈ, ਅਸੀਂ ਖੁਦ ਆਪਣੇ ਆਪ ਨੂੰ ਸਵਾਰਦੇ ਹਾਂ, ਫਿਰ ਕਿਸੇ ਦੀਆਂ ਗੱਲਾਂ ਤੱਕ ਸੀਮਤ ਨਹੀਂ ਰਹਿੰਦੇ। ਗੁਰੂ ਨਾਨਕ ਮਹਾਰਾਜ ਦਾ ਮਾਰਗ ਕੀ ਹੈ?
ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਏਤ ਦੁਆਰਾ ਧੋਏ ਹੱਛਾ ਹੋਏ ਸੀ। ਆਪਣੇ ਮਨ ਦੇ ਭਾਂਡੇ ਨੂੰ ਗੁਰੂ ਸ਼ਬਦ ਨਾਲ ਮਾਂਜਣਾ। ਤੋ ਭਗਤ ਜੀ ਮਹਾਰਾਜ ਕਹਿੰਦੇ ਨੇ ਅਗਲੇ ਸ਼ਲੋਕ ਵਿੱਚ, ਕਬੀਰ ਐਸਾ ਬੀਜ ਬੋਏ ਬਾਰਾਂ ਮਾਸ ਫਲੰਤ। ਹੇ ਕਬੀਰ, ਐਸਾ ਬੀਜ ਬੋ, ਐਸਾ ਬੀਜ ਬੀਜ ਜਿਹੜਾ ਬਾਰਾਂ ਮਹੀਨੇ ਯਾਨੀ ਕਿ ਹਰ ਵੇਲੇ ਹੀ ਫਲਦਾ ਰਹੇ, ਹਰ ਵੇਲੇ ਹੀ ਫਲ ਦੇਵੇ। ਜਿਹੜਾ ਕੋਈ ਐਸਾ ਬੂਟਾ ਹੈ ਜਿਹੜਾ ਹਰ ਵੇਲੇ ਹੀ ਫਲ ਦੇਵੇ, ਉਹਨੂੰ ਫਲ ਲੱਗਣੋਂ ਹਟੇ ਹੀ ਨਾ। ਹਰ ਇੱਕ ਰੁੱਖ ਦੀ ਇੱਕ ਰੁੱਤ ਹੈ, ਜਦੋਂ ਤੇ ਤੇ ਕਰੂੰਬੜਾਂ ਆਉਂਦੀਆਂ ਨੇ ਉਹ ਫਲਦਾ ਹੈ, ਫੁੱਲਦਾ ਹੈ, ਫਿਰ ਉਹਦਾ ਫਲ ਖਤਮ ਹੋ ਜਾਂਦਾ ਹੈ ਇੱਕ ਰੁੱਤ ਦੇ ਵਿੱਚ। ਫਿਰ ਪੱਤਝੜ ਆਉਂਦੀ, ਪੱਤੇ ਤੱਕ ਵੀ ਝੜ ਜਾਂਦੇ ਨੇ। ਫਿਰ ਆਪਾਂ ਉਡੀਕ ਕਰਦੇ ਹਾਂ ਵੀ ਅਜੇ ਇਹਨੂੰ ਫੁੱਲ ਫਲ ਲੱਗਣ ਦੀ ਰੁੱਤ ਨਹੀਂ ਆਈ। ਪਰ ਐਸਾ ਕੋਈ ਬੀਜ, ਐਸਾ ਕੋਈ ਰੁੱਖ, ਐਸੀ ਕੋਈ ਖੇਤੀ ਜਿਹੜੀ ਬਾਰਾਂ ਮਹੀਨੇ ਹੀ ਫਲਦੀ ਰਹੇ। ਤੁਸੀਂ ਬੀਜ ਬੀਜਿਆ, ਫਲੇ ਹਰ ਵਾਰ। ਉਹ ਬੀਜ ਕੀ ਹੈ? ਨਿਮਰਤਾ। ਇੱਕ ਵਾਰ ਬੀਜਣਾ ਹੈ ਕੋਸ਼ਿਸ਼ ਕਰਕੇ ਹਿਰਦੇ ਵਿੱਚ, ਫਲ ਹਮੇਸ਼ਾ ਹੀ ਦਿੰਦਾ ਹੈ, ਦਿਨ ਰਾਤ ਹਰ ਵੇਲੇ। ਧੀਰਜ ਇੱਕ ਐਸਾ ਬੀਜ ਹੈ, ਹਰ ਵੇਲੇ ਫਲ ਦੇਵੇਗਾ, ਸਕੂਨ ਦੇਵੇਗਾ। ਮਿਠਾਸ ਇੱਕ ਐਸਾ ਗੁਣ ਹੈ, ਹਰ ਵੇਲੇ ਹੀ ਸਕੂਨ ਦੇਵੇਗਾ। ਇਸ ਬੀਜ ਨੂੰ ਬੀਜਣਾ ਪੈਂਦਾ ਹੈ, ਪਰ ਇਹ ਫਲਦਾ ਹਰ ਵੇਲੇ ਹੀ ਹੈ, ਕਦੇ ਪੁਰਾਣਾ ਵੀ ਨਹੀਂ ਹੁੰਦਾ। ਸਰੀਰ ਪੁਰਾਣਾ ਹੋ ਜਾਂਦਾ, ਇਹ ਚੀਜ਼ਾਂ ਪੁਰਾਣੀਆਂ ਨਹੀਂ ਹੁੰਦੀਆਂ। ਕਦੇ ਕਿਸੇ ਨੇ ਕਿਹਾ ਵੀ ਹੁਣ ਤੂੰ ਨਿਮਰਤਾ ਛੱਡ ਦੇ, ਇਹ ਤਾਂ ਹੁਣ ਪੁਰਾਣੀ ਹੋ ਗਈ। ਤੂੰ ਮਿੱਠਾ ਬੋਲਣਾ ਛੱਡ ਦੇ ਤਾਂ ਪੁਰਾਣਾ ਹੋ ਗਿਆ, ਹੰਢ ਗਿਆ। ਨਹੀਂ, ਗੁਣ ਸਦਾ ਹੀ ਚੰਗਾ ਹੈ। ਭਲਾ ਕਰੋਗੇ ਸਦਾ ਹੀ ਭਲਾ ਹੈ, ਭਲਾ ਕਦੇ ਪੁਰਾਣਾ ਨਹੀਂ ਹੁੰਦਾ। ਸੱਚ ਪੁਰਾਣਾ ਹੋਵੇ ਨਾਹੀ, ਸੀਤਾ ਕਦੇ ਨਾ ਪਾਟੈ। ਸੱਚ ਪੁਰਾਣਾ ਨਾ ਥੀਐ। ਇਹ ਚੀਜ਼ਾਂ ਕਦੇ ਪੁਰਾਣੀਆਂ ਨਹੀਂ ਹੁੰਦੀਆਂ। ਇਸ ਕਰਕੇ ਦੁਨੀਆ ਦੇ ਅੰਦਰ ਬੜੇ ਰਾਜੇ ਮਹਾਰਾਜੇ ਆਏ, ਬੜੇ ਅਮੀਰ ਰਈਸ ਆਏ, ਧਨੀ ਆਏ, ਬੜੇ ਤਾਕਤਵਰ ਲੋਕ ਆਏ, ਪਦਵੀਆਂ ਤੇ ਸ਼ੌਹਰਤਾਂ ਦੇ ਮਾਲਕ ਗੁਜ਼ਰ ਗਏ। ਕਬੀਰ ਜੀ ਮਹਾਰਾਜ ਪੁਰਾਣੇ ਨਹੀਂ ਹੋਏ, ਭਾਈ ਲਾਲੋ ਜੀ ਪੁਰਾਣੇ ਨਹੀਂ ਹੋਏ, ਭਾਈ ਮਰਦਾਨਾ ਜੀ ਪੁਰਾਣੇ ਨਹੀਂ ਹੋਏ। ਗੁਰੂ ਨਾਨਕ ਸਾਹਿਬ ਸਦਾ ਹੀ ਨਵੇਂ ਨੇ। ਪਰਮੇਸ਼ਰ ਨਵਾਂ ਜਿਹੜਾ ਉਹਦੇ ਨਾਲ ਜੁੜ ਜਾਏ ਉਹ ਸਦੀਵ ਕਾਲ ਸੱਚ ਹੋ ਜਾਂਦਾ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਕਬੀਰ ਐਸਾ ਬੀਜ ਬੋਏ ਬਾਰਾਂ ਮਾਸ ਫਲੰਤ, ਜਿਹੜਾ ਹਰ ਵੇਲੇ ਹੀ ਫਲ ਦੇਵੇ।
ਕਹਿੰਦੇ ਨੇ ਸੀਤਲ ਛਾਇਆ, ਜਿਹਦੀ ਛਾਂ ਠੰਡੀ ਹੋਵੇ, ਉਹ ਪਰਮੇਸ਼ਰ ਦੇ ਨਾਮ ਹਨ, ਪਰਮੇਸ਼ਰ ਦੇ ਗੁਣ ਹਨ। ਐਸਾ ਬੀਜ ਹੈ ਜਿਹਦੇ ਵਿੱਚੋਂ ਦਇਆ, ਧਰਮ, ਸਤ, ਸੰਤੋਖ, ਪਰਉਪਕਾਰ ਇਹ ਫਲ ਪੈਦਾ ਹੋਣਗੇ। ਇਹਨਾਂ ਦੀ ਛਾਂ ਬੜੀ ਠੰਡੀ ਹੈ, ਅੰਦਰ ਦੀ ਤਪਸ਼ ਤੋਂ, ਖਿਝ ਤੋਂ, ਉਲਝਣ ਤੋਂ ਬਚਾ ਕੇ ਰੱਖਦੀ ਹੈ, ਮਨ ਨੂੰ ਸ਼ਾਂਤ ਰੱਖਦੀ ਹੈ, ਸੁਰਤ ਨੂੰ ਟਿਕਾ 'ਚ ਰੱਖਦੀ ਹੈ, ਬੰਦਾ ਆਨੰਦਿਤ ਰਹਿੰਦਾ ਹੈ। ਗਹਿਰ ਫਲ, ਇਹਨੂੰ ਹੀ ਫਲ ਵੈਰਾਗ ਦਾ ਲੱਗਦਾ ਹੈ। ਫਿਰ ਵਿਕਾਰਾਂ ਵੱਲੋਂ ਬੰਦਾ ਜਦੋਂ ਤੁਹਾਨੂੰ ਅਸਲ ਸਵਾਦ ਮਿਲਣ ਲੱਗ ਪਿਆ ਵੀ ਜੋ ਰਸ ਦਇਆ ਚ ਹੈ, ਧਰਮ ਚ ਹੈ, ਸਤ ਚ ਹੈ, ਸੰਤੋਖ ਚ ਹੈ, ਸੇਵਾ ਚ ਹੈ, ਪਰਉਪਕਾਰ ਚ ਹੈ, ਧੀਰਜ ਵਿੱਚ ਹੈ, ਜਦੋਂ ਇਹਨਾਂ ਦਾ ਅਸਲ ਸਵਾਦ ਬੰਦਾ ਚੱਖਦਾ ਹੈ ਨਾ, ਫਿਰ ਬਿਖੈ ਬਨ ਫੀਕਾ ਤਿਆਗ ਰੀ ਸਕੀਏ, ਫਿਰ ਉਹ ਝੂਠੇ ਜ਼ਹਿਰੀਲੇ ਫਲਾਂ ਦਾ ਰਸ ਛੱਡ ਦਿੰਦਾ ਹੈ। ਫਿਰ ਉਹਨੂੰ ਲੱਗਦਾ ਮੈਂ ਨਕਲੀ ਤੇ ਜ਼ਹਿਰੀਲਾ ਭੋਜਨ ਕਿਉਂ ਖਾਵਾਂ, ਜਦੋਂ ਮੈਨੂੰ ਸ਼ੁੱਧ, ਪਿਓਰ, ਤੰਦਰੁਸਤ ਰੱਖਣ ਵਾਲਾ, ਤ੍ਰਿਪਤੀ ਦੇਣ ਵਾਲਾ ਭੋਜਨ ਮਿਲ ਰਿਹਾ ਹੈ, ਫਿਰ ਮੈਂ ਐਵੇਂ ਥਾਂ ਥਾਂ ਤੇ ਮੂੰਹ ਕਿਉਂ ਮਾਰਾਂ। ਜਦੋਂ ਉਹਨੂੰ ਅਸਲ ਪਦਾਰਥ, ਸੱਚ ਦਾ ਪਦਾਰਥ ਮਿਲਦਾ, ਝੂਠ ਦਾ ਪਦਾਰਥ ਤਿਆਗ ਦਿੰਦਾ ਹੈ। ਉਹਦੇ ਅੰਦਰ ਫਿਰ ਵੈਰਾਗ ਪੈਦਾ ਹੋ ਜਾਂਦਾ ਹੈ, ਉਹਨਾਂ ਚੀਜ਼ਾਂ ਤੋਂ ਉਪਰਾਮ ਹੋ ਜਾਂਦਾ, ਉੱਪਰ ਉੱਠ ਜਾਂਦਾ ਹੈ। ਇਹ ਹੈ ਡੂੰਘਾ ਫਲ, ਗਹਿਰ ਫਲ, ਅਡੋਲਤਾ, ਟਿਕਾ ਮਨ ਵਿੱਚ ਆ ਗਿਆ, ਇਹ ਫਲ ਮਿਲ ਗਿਆ। ਪੰਖੀ ਕੇਲ ਕਰੰਤ, ਫਿਰ ਸਾਡੇ ਜਿਹੜੇ ਗਿਆਨ ਇੰਦਰੇ ਨੇ ਉਹ ਆਨੰਦਿਤ ਹੁੰਦੇ ਨੇ, ਫਿਰ ਉਹ ਵਿਕਾਰਾਂ ਵੱਲ ਨਹੀਂ ਦੌੜਦੇ ਵੀ ਅੱਖ ਕਿਸੇ ਨੂੰ ਵੇਖੇ ਤੇ ਵੇਂਹਦਿਆਂ ਸਾਰ ਹੀ ਮਨ ਵਿੱਚ ਇਹ ਖਿਆਲ ਆਵੇ ਤਾਂ ਮੇਰਾ ਦੁਸ਼ਮਣ ਹੈ। ਨਹੀਂ, ਉਹ ਕਹਿੰਦਾ ਇਹ ਵੀ ਉਹੋ ਜਿਹਾ ਹੀ ਹੈ ਜਿਹੋ ਜਿਹਾ ਮੈਂ। ਕੰਨ ਕਿਸੇ ਪ੍ਰਥਾਏ ਸੁਣ ਕੇ ਫਿਰ ਬਹੁਤਾ ਸਕੂਨ ਮਹਿਸੂਸ ਨਹੀਂ ਕਰਦੇ ਵੀ ਮੈਂ ਕਿਸੇ ਦੀ ਨਿੰਦਾ ਸੁਣਾ, ਕਿਸੇ ਦੀ ਚੁਗਲੀ ਸੁਣਾ, ਠੀਕ ਹੈ, ਕੋਈ ਕੋਈ ਖਿੱਚ ਨਹੀਂ ਰਹੀ ਹੁਣ ਵੀ ਇਹ ਫਜ਼ੂਲ ਦੀ ਦਾ ਕੂੜਾ ਕਰਕਟ ਬੰਦਾ ਆਪਣੇ ਕੰਨਾਂ ਰਾਹੀਂ ਅੰਦਰ ਸੁੱਟੀ ਜਾਏ। ਇਸ ਵਾਸਤੇ ਅਗਲੇਰੇ ਸ਼ਲੋਕ ਵਿੱਚ ਕਿਹਾ, ਕਬੀਰ ਦਾਤਾ ਤਰਵਰ ਦਇਆ ਫਲ ਉਪਕਾਰੀ ਜੀਵੰਤ। ਕਬੀਰ ਜੀ ਮਹਾਰਾਜ ਕਹਿੰਦੇ ਉਸ ਪਰਮੇਸ਼ਰ ਵਰਗਾ ਹੀ ਉਹਦਾ ਪਿਆਰਾ ਹੋ ਜਾਂਦਾ ਜਿਹੜਾ ਉਸ ਦੇ ਨਾਮ ਨਾਲ ਜੁੜਦਾ ਹੈ। ਉਹ ਵੀ ਦਾਤਾ ਦਾ ਮਤਲਬ ਹੁੰਦਾ ਹੈ, ਦਾਤਾ ਉਹਨੂੰ ਕਿਹਾ ਜਾਂਦਾ ਜੋ ਦੂਜੇ ਨੂੰ ਦੇ ਸਕਦਾ ਹੋਵੇ। ਅਸੀਂ ਇੱਕ ਸ਼ਬਦ ਵਰਤਣ ਲੱਗ ਪਏ ਧਰਮ ਦੇ ਖੇਤਰ ਵਿੱਚ, ਦਾਨੀ। ਦਾਨੀ ਦਾ ਮਤਲਬ ਹੁੰਦਾ ਜਿਹੜਾ ਦੇਣ ਵਾਲਾ ਹੋਵੇ, ਦਾਤਾਰ ਹੋਵੇ, ਉਹਨੂੰ ਦਾਨੀ ਕਿਹਾ ਜਾਂਦਾ। ਸਾਡੇ ਹੀ ਤਾਂ ਵੰਡ ਛਕਣਾ ਸੀ, ਦਾਨੀ ਹੋਣਾ ਨਹੀਂ ਸੀ। ਦਾਨੀ ਤੇ ਪਰਮੇਸ਼ਰ ਹੈ, ਦਾਨੀ ਤੇ ਗੁਰੂ ਹੈ, ਉਹ ਦਾਤਾ ਹੈ। ਦਾਤਾ ਦਾਤ ਦਿੰਦਾ ਹੈ, ਉਹਨੂੰ ਦਾਨੀ ਕਿਹਾ ਜਾਂਦਾ ਹੈ। ਆਪਾਂ ਕੋਈ ਦਾਨੀ ਥੋੜ੍ਹਾ, ਅਸੀਂ ਤੇ ਆਪ ਰੱਬ ਕੋਲੋਂ ਮੰਗਣ ਵਾਲੇ, ਗੁਰੂ ਕੋਲੋਂ ਮੰਗਣ ਵਾਲੇ ਲੋਕ ਹਾਂ। ਹਾਂ, ਇੱਕ ਦੂਜੇ ਦਾ ਸਹਿਯੋਗ ਕਰਨ ਨੂੰ ਜੇ ਆਪਾਂ ਦਾਤੇ ਬਣ ਜਾਣਾ, ਦਾਨੀ ਬਣ ਜਾਣਾ ਕਹਿੰਦੇ ਤੇ ਭੁਲੇਖਾ। ਜੇ ਕੋ ਹੋਏ ਬਹਿ ਦਾਤਾਰ, ਤਿਸ ਦੇਨ ਹਾਰ ਜਾਣੈ ਗਵਾਰ।
ਪਰਮੇਸ਼ਰ ਦਾ ਪਿਆਰਾ ਜਗਤ ਦੇ ਉੱਤੇ ਦਇਆ ਕਰਦਾ ਹੈ, ਭਲਾ ਕਰਦਾ ਹੈ ਸੰਸਾਰ ਦਾ, ਪਰਉਪਕਾਰੀ ਹੈ। ਉਹ ਸੰਘਣੇ ਰੁੱਖ ਦੀ ਛਾਂ ਵਰਗਾ ਹੈ। ਉਹਦੇ ਕੋਲ ਦਇਆ ਦਾ ਫਲ ਹੈ, ਤਰਸ ਹੈ। ਹਰ ਇੱਕ ਬੰਦੇ ਤੇ ਉਹ ਤਰਸ, ਵਧੀਕੀ ਕਰਨ ਵਾਲੇ ਦੇ ਪ੍ਰਤੀ ਵੀ ਉਹਦੇ ਮਨ 'ਚ ਪਰਮੇਸ਼ਰ ਦੇ ਪ੍ਰਤੀ ਅਰਦਾਸ ਆਉਂਦੀ, ਵਾਹਿਗੁਰੂ ਇਹਦਾ ਭਲਾ ਕਰ, ਸਭ ਦਾ ਭਲਾ ਕਰ, ਇਹਦੇ ਤੇ ਵੀ ਕਿਰਪਾ ਕਰ। ਉਹਦੇ ਅੰਦਰ ਤਰਸ ਹੈ, ਉਹਦੇ ਅੰਦਰ ਦਇਆ, ਕਠੋਰਤਾ ਨਹੀਂ ਹੁੰਦੀ। ਦਇਆ ਫਲ, ਉਪਕਾਰੀ ਜੀਵੰਤ। ਉਹ ਪੁਰਸ਼ ਪਰਉਪਕਾਰੀ ਜੀਵਨ ਵਾਲਾ ਹੈ। ਉਹ ਦੂਜੇ ਦਾ ਭਲਾ ਚਾਹੁੰਦਾ ਹੈ, ਦੂਜੇ ਦਾ ਭਲਾ ਲੋਚਦਾ ਹੈ, ਦੂਜੇ ਦਾ ਭਲਾ ਸੋਚਦਾ ਹੈ। ਫਿਰ ਕਹਿੰਦੇ ਹਨ, ਪੰਖੀ ਚਲੇ ਦਿਸਾਵਰੀ ਬਿਰਖਾ ਸੁਫਲ ਫਲੰਤ। ਜਿਹੜੇ ਗਿਆਨ ਇੰਦਰੇ ਫਿਰ ਇੱਧਰ ਉੱਧਰ ਭਟਕਦੇ ਨੇ ਨਾ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ, ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਸਾਦੀ ਜੀਵ ਨਾ ਰਜੀਆ ਕਰ ਭੋਗ ਬਿਲਾਸੇ, ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸਵਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪ੍ਰਵਾਸੇ, ਪੀਰ ਮੁਰੀਦਾਂ ਪਿਰਹੜੀ ਸੱਚੀ ਰਹਿ ਰਾਸੇ। ਉਹ ਜਿਹੜੇ ਪੰਖੀ, ਜਿਵੇਂ ਪੰਛੀ ਇੱਕ ਥਾਂ ਨਹੀਂ ਟਿਕਦੇ, ਸਾਡੇ ਗਿਆਨ ਇੰਦਰ ਇੱਕ ਥਾਂ ਨਹੀਂ ਟਿਕਦੇ। ਉਹ ਜਿਹੜੇ ਪਾਸੇ ਆਸੇ ਭਟਕਣ ਵਾਲੇ ਗਿਆਨ ਇੰਦਰੇ ਨੇ, ਵਾਸ਼ਨਾ, ਵਿਕਾਰ, ਔਗਣ, ਬਦੀ, ਪਾਪ, ਗੁਨਾਹ ਕਰਨੇ, ਉਹਨਾਂ ਚੋਂ ਸਵਾਦ ਲੈਣਾ, ਉਹ ਫਿਰ ਜਿੰਨੇ ਵੀ ਸਾਡੇ ਗਿਆਨ ਇੰਦਰੇ ਨੇ ਭਟਕਣ ਵਾਲੇ, ਬਿਰਖਾ ਸੁਫਲ ਫਲੰਤ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਫਿਰ ਉਹ ਪਰਮੇਸ਼ਰ ਦੇ ਨਾਮ ਰੂਪੀ ਬਿਰਖ ਦੀ ਛਾਂ ਮਾਣ ਕੇ ਸਫਲ ਹੋ ਜਾਂਦੇ ਨੇ, ਫਲਦਾਇਕ ਹੋ ਜਾਂਦੇ ਨੇ, ਪਰਉਪਕਾਰੀ ਬਣ ਜਾਂਦੇ ਨੇ, ਗੁਣਵਾਨ ਬਣ ਜਾਂਦੇ ਨੇ। ਉਹ ਵਿਕਾਰ ਕਮਾਉਣ ਵਾਲੇ ਇੰਦਰੇ ਫਿਰ ਭਲਾ ਕਰਨ ਲੱਗ ਜਾਂਦੇ ਨੇ। ਮੈਲਾ ਤੱਕਣ ਵਾਲੀ ਅੱਖ ਸਭਨਾਂ ਵਿੱਚ ਪਰਮੇਸ਼ਰ ਵੇਖਦੀ ਹੈ। ਬੁਰਾ ਬੋਲਣ ਵਾਲੀ ਰਸਨਾ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਏ, ਹਰ ਇੱਕ ਲਈ ਮਿੱਠਾ ਬੋਲਦੀ ਏ। ਯਾਨੀ ਮਨੁੱਖ ਦਾ ਖਾਸਾ ਹੀ ਬਦਲ ਜਾਂਦਾ ਹੈ, ਸੁਭਾਅ ਇੰਦਰਿਆਂ ਦਾ ਬਦਲ ਜਾਂਦਾ ਹੈ, ਕਰਮ ਕਾਰਜ ਖੇਤਰ ਬਦਲ ਜਾਂਦਾ ਹੈ, ਜਦੋਂ ਸੁਰਤ ਵਿੱਚ ਪਰਮੇਸ਼ਰ ਦਾ ਨਾਮ, ਗੁਰੂ ਦਾ ਸ਼ਬਦ ਟਿਕ ਜਾਂਦਾ ਹੈ। ਸਤ ਸੰਗਤ ਔਰ ਗੁਰੂ ਦੇ ਸ਼ਬਦ ਦੇ ਪ੍ਰਭਾਵ ਸਦਕਾ ਗਰੀਬ ਨਵਾਜ ਕਿਰਪਾ ਰਹਿਮਤ ਬਖਸ਼ਿਸ਼ ਕਰਨ। ਸਤਿਗੁਰਾਂ ਦੇ ਇਹ ਉਪਦੇਸ਼ ਸਾਡੇ ਸਾਰਿਆਂ ਦੇ ਜੀਵਨ ਦਾ ਹਿੱਸਾ ਬਣਨ। ਭੁੱਲ ਚੁੱਕ ਦੀ ਖਿਮਾ, ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।